Samana ਸੜਕ ਹਾਦਸੇ ਵਿੱਚ ਜਿਹੜੇ ਬੱਚਿਆਂ ਦੀ ਮੌਤ ਹੋਈ ਸੀ, ਉਸਕੇ ਬਾਅਦ ਇੱਕ ਮਹੀਨੇ ਬਾਅਦ ਡਿਪਟੀ ਕਮਿਸ਼ਨਰ ਪਟਿਆਲਾ ਉਹਨਾਂ ਪੀੜਤ ਪਰਿਵਾਰਾਂ ਨੂੰ ਮਿਲਣ ਪਹੁੰਚੇ ਤਾਂ ਉਹਨਾਂ ਨੂੰ ਬੱਚਿਆਂ ਦੇ ਮਾਪਿਆਂ ਦਾ ਵਿਰੋਧ ਦਾ ਸਾਹਮਣਾ ਕਰਨਾ ਪਿਆ। ਲੇਕਿਨ ਪੀੜਤ ਪਰਿਵਾਰਾਂ ਨੇ ਐਲਾਨ ਕਰਤਾ ਵੀ ਕੱਲ੍ਹ ਨੂੰ ਸਵੇਰੇ ਨੌ ਵਜੇ ਤੋਂ ਲੈ ਕੇ ਪਟਿਆਲਾ ਰੋਡ ਤੇ ਭਾਖੜਾ ਨਹਿਰ ਦੇ ਪੁਲ ਤੇ ਆਵਾਜਾਈ ਠੱਪ ਕੀਤੀ ਜਾਵੇਗੀ, ਜਿਸ ਦੇ ਵਿੱਚ ਸ਼ਹਿਰ ਦੇ ਇਹ ਬੱਚਿਆਂ ਦੇ ਮਾਪੇ, ਸ਼ਹਿਰ ਵਾਸੀ ਅਤੇ ਸਮਾਜਿਕ, ਰਾਜਨੀਤਿਕ ਤੇ ਧਾਰਮਿਕ ਜਥੇਬੰਦੀਆਂ ਦੇ ਲੋਕ ਵੀ ਇਸ ਧਰਨੇ ਵਿੱਚ ਸ਼ਾਮਿਲ ਹੋਣਗੇ। ਪਰਿਵਾਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਤੁਸੀਂ ਧਰਨਾ, ਟ੍ਰੈਫਿਕ ਜਾਮ ਨਾ ਕਰੋ, ਲੇਕਿਨ ਪਰਿਵਾਰਾਂ ਦਾ ਫੈਸਲਾ ਹੈ ਵੀ ਜਦੋਂ ਤੱਕ ਕਥਿਤ ਚੌਥਾ ਆਰੋਪੀ ਗ੍ਰਿਫਤਾਰ ਨਹੀਂ ਹੁੰਦਾ, ਤਦੋਂ ਤੱਕ ਸਾਡਾ ਧਰਨਾ ਔਰ ਪ੍ਰਦਰਸ਼ਨ ਜਾਰੀ ਰਹੇਗਾ।
ਨਹੀਂ, ਕਿਹਨੂੰ ਮਿਲੇ ਮੈਡਮ ਤੁਸੀਂ? ਕਿਹਨੂੰ ਮਿਲੇ ਹੋ? ਇਹਨਾਂ ਦੇ ਇਹਨਾਂ ਦੇ ਰੱਖੜੀਆਂ ਦੱਸੋ ਕੌਣ ਬੰਨੂਗਾ? ਹੋਸ ਕਿਹੜੇ ਹਸਪੀਟਲ ਗਏ ਹੋ ਤੁਸੀਂ? ਕਿਹੜੇ ਹਸਪੀਟਲ ਗਏ ਹੋ? ਅਮਰ ਹਸਪੀਟਲ। ਸਾਡੇ ਬੱਚੇ ਸਿਵਲ ਹਸਪਤਾਲ Samana 'ਚ ਬਣੇ ਨੇ। You are an administrator ਔਰ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਰਹੇ ਹੋ। ਆਹ ਦੇਖ ਲਓ, ਇਹਨਾਂ ਚੋਂ ਦੱਸੋ ਤੁਸੀਂ ਕਿਹੜਾ ਬੱਚਾ ਦੇਖਿਆ? ਕਿਹੜਾ ਬੱਚਾ ਦੇਖਿਆ ਤੁਸੀਂ?
ਕੋਈ ਗੱਲ ਨਹੀਂ, ਉਹਨਾਂ ਦੇ ਦੁੱਖ ਦੀ ਕੋਈ ਬਰਾਬਰੀ ਹੈ? ਕਿੱਦਾਂ ਦੀ ਗੱਲ ਹੈ? ਇਹ ਇਹ ਮੌਕਾ ਹੈਗਾ ਤੇ ਕਹਿਣ ਦਾ
ਮੌਕਾ ਤੁਸੀਂ ਪਹਿਲਾਂ ਦੇਖਣਾ ਸੀ ਤੁਸੀਂ, ਮੈਂ ਮੌਕਾ ਤੁਸੀਂ ਪਹਿਲਾਂ ਦੇਖਣਾ ਸੀ, ਅੱਜ ਕਿਉਂ ਆਏ ਹੋ? ਅੱਜ ਤੁਸੀਂ ਇੱਕ ਗੱਲ ਦਾ ਜਵਾਬ ਦਿਓ।
ਮੈਡਮ, ਬੇਨਤੀ ਕਿਸ ਚੀਜ਼ ਦੀ?
ਅੱਜ ਤੱਕ ਤੁਸੀਂ ਕਿਹਦੇ ਕਹੇ ਤੇ ਰੁਕੇ ਸੀ?
ਕਾਹਦੀ ਬੇਨਤੀ?
ਤੁਹਾਨੂੰ ਇਹ ਜਵਾਬ ਦਿਓ।
ਤੁਸੀਂ ਸੁਪਰੀਮ ਹੋ ਡਿਸਟ੍ਰਿਕਟ ਦੇ, ਕਿਹਨੂੰ ਮਿਲੇ ਹੋ ਮੈਮ?
ਅਸੀਂ ਇਸ ਗੱਲ ਨੂੰ ਨਹੀਂ ਮੰਨ ਸਕਦੇ।
ਇੱਕ ਇੱਕ ਦਿਨ ਤੋਂ ਕੋਸ਼ਿਸ਼ ਕੀਤੀ ਹੈਗੀ।
ਤੁਹਾਨੂੰ ਬਾਰ-ਬਾਰ ਅਸੀਂ ਵੀਡੀਓਜ਼ ਪਾਈਆਂ। ਅੱਜ ਤੁਸੀਂ ਅੱਜ ਵੀ ਕੀ ਕਰਨ ਆਏ ਹੋ? ਮੈਨੂੰ ਇਹ ਬੇਨਤੀ ਹੈ ਵੀ ਤੁਸੀਂ ਅੱਜ ਵੀ ਕੀ ਕਰਨ ਆਏ ਹੋ? ਮੈਂ ਉਹੀ ਕਹਿ ਰਿਹਾ, ਤੁਸੀਂ ਅੱਜ ਵੀ ਕੀ ਕਰਨ ਆਏ ਹੋ ਮੈਡਮ?
ਨੌ ਘੰਟੇ ਸੜਕ ਤੇ ਲੋਕ ਪੁਕਾਰਦੇ ਰਹੇ ਵੀ ਡੀਸੀ ਸਾਹਿਬ ਆ ਹੀ ਜਾਣ, ਦੁੱਖ ਸੁੱਖ ਸਾਂਝਾ ਕਰ ਜਾਣ, ਤੁਸੀਂ ਤਾਂ ਨਹੀਂ ਆਏ।
ਤੁਸੀਂ ਤਾਂ ਪੀਐਮ ਮੋਦੀ ਨੂੰ ਪਿੱਛੇ ਛੱਡਤਾ।
ਬਹੁਤ ਬਹੁਤ ਦੁੱਖ ਦੀ ਗੱਲ ਹੈ।
ਅਸੀਂ ਬਾਰ-ਬਾਰ ਬਾਰ-ਬਾਰ ਅਸੀਂ ਵੀਡੀਓਜ਼ ਪਾ ਰਹੇ ਹਾਂ, ਅਸੀਂ ਕਹਿ ਰਹੇ ਹਾਂ ਤੁਸੀਂ ਆਓ।
ਇਹ ਤਾਂ ਭੈਣ ਜੀ ਤੁਹਾਨੂੰ ਗੱਲ ਮੰਨਣੀ ਪਏਗੀ ਵੀ ਤੁਸੀਂ ਅੱਜ ਆਏ ਹੋ।
ਸਾਰਾ ਕੁਝ ਛੱਡ ਦੋ ਤੁਸੀਂ, ਸਾਰਾ ਕੁਝ ਛੱਡ ਦੋ।
ਤੁਸੀਂ ਕੋਈ ਟਵੀਟ ਕੋਈ
ਚਲੋ ਕੋਈ ਨਹੀਂ, ਤੁਸੀਂ ਕਹਿਤਾ, ਤੁਸੀਂ ਕਹਿਤਾ, ਮੈਂ ਮੈਂ
ਠੀਕ ਹੈ ਜੀ, ਅਸੀਂ ਸਾਰਾ ਕੁਝ ਛੱਡਤਾ ਜੀ, ਅਸੀਂ ਸਾਰਾ ਕੁਝ ਛੱਡਤਾ, ਅਸੀਂ ਸਾਰਾ ਕੁਝ ਛੱਡਤਾ।
ਦੇਖੋ, ਇੱਕ ਤਾਂ ਮੈਡਮ ਜੀ, ਇੱਕ ਤਾਂ ਬੱਚੇ ਗਵਾਏ ਇਹਨਾਂ ਨੇ, ਤਾਂ ਇਨਸਾਫ ਲੈਣ ਵਾਸਤੇ ਦੇਖੋ ਇੱਕ ਮਹੀਨਾ ਹੋ ਗਿਆ।
ਦੇਖੋ, ਮੈਂ- ਸਾਨੂੰ ਇਨਸਾਫ ਨਹੀਂ ਚਾਹੀਦਾ, ਸਾਨੂੰ ਤਾਂ ਟਿੱਪਰ ਲਿਆਓ, ਸਾਡੇ ਤੇ ਚਾੜ ਦਿਓ। ਅੱਠ ਹੋ ਗਏ, ਦਸ ਅਸੀਂ ਜਾਵਾਂਗੇ, ਅਠਾਰਾਂ ਕਤਲ ਤੁਹਾਨੂੰ ਮਾਫ ਨੇ। ਤੁਸੀਂ ਅਸੀਂ ਲਿਖ ਕੇ ਦੇ ਦਿੰਦੇ ਹਾਂ ਵੀ ਤੁਹਾਨੂੰ ਅਠਾਰਾਂ ਕਤਲ ਮਾਫ।
ਰਜੀਵ ਬਾਈ ਜੀ ਉੱਥੇ ਆਏ ਸੀ ਸਮਾਣੇ ਤਾਂ ਚਲੋ ਤੁਸੀਂ ਆਏ ਨਹੀਂ, ਸਾਨੂੰ ਤਾਂ ਮਿਲੇ ਨਹੀਂ, ਇਹਨਾਂ ਨੂੰ ਵੀ ਨਹੀਂ ਮਿਲੇ, ਇਹਨਾਂ ਨੂੰ ਵੀ ਨਹੀਂ ਮਿਲੇ, ਠੀਕ ਹੈ।
ਤੁਹਾਨੂੰ ਮੈਡਮ ਪਤਾ ਸੀ ਵੀ ਸਮਾਣੇ ਵੀ ਬੱਚੇ ਹੈਗੇ ਨੇ?
ਆ ਆ ਇਹਨਾਂ ਦਾ ਬੇਟਾ ਡਰਾਈਵਰ ਸੀ ਜਿਹੜਾ, ਇਹਨਾਂ ਨੂੰ ਵੀ ਨਹੀਂ ਮਿਲੇ, ਠੀਕ ਹੈ।
ਤੁਹਾਡਾ ਬਿਲਕੁਲ ਗੁੱਸਾ ਜਾਇਜ਼।
ਨਹੀਂ, ਗੁੱਸਾ ਨਹੀਂ, ਹੁਣ ਤੁਸੀਂ ਸੁਣੋ ਮੈਮ, ਹੁਣ ਤੁਸੀਂ ਸੁਣੋ ਆ ਜਿਹੜੀ ਚੀਜ਼ਾਂ ਨੇ ਨਾਲ ਦੀ ਨਾਲ ਕਾਈਂਡਲੀ ਆਨਸਰ ਕਰੋ।
ਹੁਣ ਤੁਸੀਂ ਸੁਣੋ।
ਮੈਂ ਕੋਈ ਉਹ ਨਹੀਂ ਕਹਿ ਰਿਹਾ, ਮੈਂ ਤਾਂ ਤੁਹਾਨੂੰ ਕਹਿ ਰਿਹਾ। ਫਿਰ ਉਹੀ ਗੱਲ ਕੁਐਸਚਨ ਆ ਜਾਂਦਾ ਜਿੰਦਾ ਤੁਸੀਂ ਹਜੇ ਤੱਕ ਆਨਸਰ ਨਹੀਂ ਦੇ ਰਹੇ, ਹਜੇ ਤੱਕ ਗੋਲਮੋਲ ਤੁਸੀਂ ਰੱਖਿਆ ਹੋਇਆ ਵੀ ਤੁਹਾਨੂੰ ਰੋਕਿਆ ਕਿੰਨੇ ਸੀ, ਤੇ ਫਿਰ ਤੁਸੀਂ ਕਿਉਂ ਨਹੀਂ ਆਏ?
ਫਿਰ ਤੁਸੀਂ ਕਿਉਂ ਨਹੀਂ ਆਏ?
ਤੁਸੀਂ ਕਿਉਂ ਨਹੀਂ ਆਏ? ਇਹ ਐਡੀ ਛੋਟੀ ਘਟਨਾ ਸੀ। ਸਾਕਸ਼ੀ ਸਾਹਨੀ ਮੈਡਮ ਡੀਸੀ ਨੇ ਮਜੀਠਾ ਉੱਥੇ ਜਦੋਂ ਕਾਂਡ ਹੋਇਆ, ਵਿਦਿਨ ਮੇਰੇ ਖਿਆਲ ਅੱਧਾ ਘੰਟਾ ਉਹਨਾਂ ਦੀਆਂ ਵੀਡੀਓਜ਼ ਆਣੀਆਂ ਸ਼ੁਰੂ ਹੋ ਗਈਆਂ ਸੀ। ਉੱਥੇ ਮੰਜੇ ਤੇ ਬਹਿ ਕੇ ਸਾਰੇ ਪਰਿਵਾਰਾਂ ਨਾਲ ਬੈਠੇ ਸੀ। ਤੁਸੀਂ ਕਿਉਂ ਨਹੀਂ ਆਏ?
ਰੋਟੀ ਮੂੰਹ 'ਚ ਪਾ ਰਹੀ ਉਹਨਾਂ ਦੇ।
Samana ਕਿਹੜਾ ਡਿਸਟ੍ਰਿਕਟ ਤੋਂ ਬਾਹਰ ਹੈ ਜੀ?
ਇੱਕ ਮਿੰਟ ਸੁਣ ਲਓ।
ਬਹਿ ਜਾਓ ਪਲੀਜ਼ ਸਾਰੇ, ਬਹਿ ਜਾਓ, ਬਹਿ ਜਾਓ ਸਾਰੇ, ਬਹਿ ਜਾਓ।
ਦੇਖੋ, ਹਰ ਕਿਸੇ ਦਾ ਹਰ ਕਿਸੇ ਦਾ ਆਪਣਾ ਆਪਣਾ ਹੈ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਪਿੱਛੇ ਬਹਿ ਜਾਓ ਪਲੀਜ਼।
ਜਿੱਥੇ ਹਰ ਕਿਸੇ ਨੂੰ ਫੋਟੋ ਦੇਖਿਆ ਜਾਂਦਾ ਕਿਸੇ ਨੂੰ। ਮੈਂ ਪਤਾ ਦੇਖੋ, ਹਰ ਕਿਸੇ ਦਾ ਆਪਣਾ ਹੈ। ਮੇਰੇ ਤੋਂ ਨਹੀਂ ਦੇਖਿਆ ਜਾਂਦਾ ਕਿ ਮੈਂ ਕਿਸੇ ਨੂੰ ਰੋਂਦੇ ਹੋਏ ਜਾਂ ਉਹਨਾਂ ਨੂੰ ਕਿੱਦਾਂ
ਮੈਡਮ, ਇਹ ਕਿੱਦਾਂ ਦੀ ਜਸਟੀਫਿਕੇਸ਼ਨ ਹੈ? ਤੁਸੀਂ ਕਹਿ ਰਹੇ ਹੋ ਕਿ ਮੈਡਮ ਵੱਲੋਂ ਕੋਈ ਨਾ ਨਹੀਂ ਸੀ। ਅੱਜ ਜਦੋਂ ਧਰਨਾ ਪੀਕ ਟਾਈਮ ਤੇ ਪਹੁੰਚ ਚੁੱਕਿਆ ਹੈ, ਅੱਜ ਸਭ ਨੂੰ ਯਾਦ ਆ ਗਈ। ਅੱਜ ਸਵੇਰੇ ਐਮਐਲਏ ਸਾਹਿਬ ਵੀ ਆ ਕੇ ਆਪਣੀਆਂ ਸਫਾਈਆਂ ਦੇਣ ਲੱਗ ਗਏ, ਅੱਜ ਡੀਸੀ ਮੈਡਮ ਵੀ ਆ ਕੇ ਆਪਣੀਆਂ ਸਫਾਈਆਂ ਦੇਣ ਲੱਗ ਗਏ। ਦੱਸੋ, ਇੱਕ ਹੈ ਨਾ, ਉਹੀ ਸਾਰਾ ਮਾਸਟਰਮਾਈਂਡ ਹੈ, ਉਹਦੇ ਕੋਲ ਹੀ ਸਾਰੀ ਇਨਫੋਰਮੇਸ਼ਨ ਹੈ, ਠੀਕ ਹੈ। ਉਹਦੇ ਲਈ ਤੁਸੀਂ ਇੱਕ ਗ੍ਰਿਫਤਾਰ ਕਰੋ, ਦਸ ਕਰੋ, ਹਜ਼ਾਰ ਕਰੋ, ਸਾਡੇ ਲਈ ਉਹ ਜਿਹੜਾ ਇੱਕ ਬੰਦਾ ਹੈ ਨਾ, ਉਹੀ ਇੰਪੋਰਟੈਂਟ ਹੈ, ਉਹਦੇ ਕੋਲ ਸਾਰੀ ਇਨਫੋਰਮੇਸ਼ਨ ਹੈ। ਨੈਕਸਟ ਚੀਜ਼, ਹੁਣ ਇਹ ਮੈਟਰ ਇੱਥੇ ਤੱਕ ਨਹੀਂ ਰੁਕੇਗਾ ਉਹਦੀ ਅਰੈਸਟ ਤੱਕ। ਅਸੀਂ ਸਾਡੀ ਸਾਰਿਆਂ ਦੀ ਡਿਮਾਂਡ ਹੈ ਇਹਦੀ ਪੂਰੀ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਹੈ ਉਹ ਬਿਠਾਈ ਜਾਏ ਕਿ ਇਹ ਟਿੱਪਰ ਕਿੱਥੋਂ ਚੱਲੇ, ਕਿਵੇਂ ਚੱਲੇ, ਇੰਨੇ ਟਿੱਪਰ ਕਿਵੇਂ ਚੱਲ ਰਹੇ ਨੇ, ਉਹਦਾ ਕੀ ਮਾਸਟਰਮਾਈਂਡ ਹੈ, ਕਿੱਥੇ ਕਿੱਥੇ ਕਨੈਕਸ਼ਨਸ ਨੇ, ਕਿਉਂਕਿ ਇੰਨੇ ਬੱਚੇ ਅਸੀਂ ਵੀ ਨਹੀਂ ਹੈਗੇ। ਇੰਨਾ ਪੋਲੀਟੀਕਲ ਕਨੈਕਸ਼ਨਾਂ ਤੋਂ ਬਿਨਾ ਪੋਸੀਬਲ ਨਹੀਂ ਹੈ ਬੰਦਾ ਇੰਨੀ ਦੇਰ ਤੱਕ ਲੁੱਕ ਕੇ ਰਹਿ ਜੇ ਕਿਤੇ ਵੀ। ਨਾ ਉਹ ਐਡਾ ਵੱਡਾ ਕੋਈ ਹਾਈਟੈਕ ਬੰਦਾ ਸੀ, ਨਾ ਮੇਰੇ ਖਿਆਲ 'ਚ ਐਡਾ ਵੱਡਾ ਕੋਈ ਗੈਂਗਸਟਰ ਸੀ। ਜਦ ਤੱਕ ਕਿ ਉਹਦੇ ਕੋਲ ਕੋਈ ਪੋਲੀਟੀਕਲ ਹੱਥ ਨਹੀਂ ਹੈਗਾ ਉਹਦੇ ਸਿਰ ਤੇ, ਉਹ ਨਹੀਂ ਲੁਕ ਸਕਦਾ ਸੀ ਇਹਦੇ ਤੋਂ। ਮੇਰੀ ਬੇਟੀ ਛੇ ਕਲਾਸ 'ਚ ਸੀ, ਆਈਏਐਸ ਲਈ ਉਹਨੇ ਸ਼ੁਰੂ ਕਰਤਾ ਸੀ ਪਰ ਮੈਂ ਮੈਂ ਕੱਲ ਵੀ ਵੀਡੀਓ 'ਚ ਕਿਹਾ ਵੀ ਮੈਂ ਹੁਣ ਬੇਨਤੀ ਕਰਾਂਗਾ, ਕੋਈ ਨਾ ਆਈਏਐਸ ਬਣੋ, ਕੋਈ ਨਾ ਐਸਡੀਐਮ ਬਣੋ, ਕੋਈ ਨਾ ਕੁਝ ਬਣੋ, ਕੋਈ ਫਾਇਦਾ ਨਹੀਂ ਹੈਗਾ।
ਆਹ ਰਿਕਸ਼ਾ ਮੈਡਮ ਦੀ ਕੁਰਸੀ ਤੇ ਬੈਠ ਕੇ ਗਈ ਆ ਉਹ। ਅਸੀਂ ਤਾਂ ਕਹਿ ਰਹੇ ਵੀ ਨਹੀਂ ਬਣਨੇ ਚਾਹੀਦੇ।
ਤੁਸੀਂ ਕਠਪੁਤਲੀ ਜਿਹੜੀ ਹੈ ਸਰਕਾਰ ਦੀ ਬਣ ਕੇ ਰਹਿ ਜਾਣਾ, ਤੁਸੀਂ ਆਪਣੇ ਲੈਵਲ ਤੇ ਕੰਮ ਨਹੀਂ ਕਰਨਾ। ਸਾਨੂੰ ਇਹ ਪਤਾ ਹੈ, ਸਾਨੂੰ ਅੱਗੇ ਵੀ ਪਤਾ।
ਇੱਕ ਕੋਈ ਹੋਰ ਇਸ ਤੋਂ ਇਲਾਵਾ ਸੁਝਾਅ? ਤਿੰਨੇ ਚਾਰੇ ਪੰਜ ਜਿੰਨੇ ਵੀ ਸੀਗੇ ਸਾਡੇ, ਅਸੀਂ ਉਸੇ ਦਿਨ ਤੋਂ ਸਪੈਸ਼ਲ ਕੰਸਲਟੇਸ਼ਨ ਵੀ ਹਾਇਰ ਕਰਤਾ ਹੈਗਾ, ਅਪਰੂਵਲਸ ਵੀ ਲੈ ਲਈਆਂ ਹੈਗੀਆਂ, ਕਿਉਂਕਿ ਮੇਰਾ ਮੇਨ ਮੁੱਦਾ ਇਹ ਹੈਗਾ ਕਿ ਆਪਾਂ ਜੋ ਹੋਇਆ ਉਹਦੇ ਅੱਗੇ ਕੋਈ ਇੱਕ ਵੀ ਇਹੋ ਜ਼ਿਆਦਾ ਨਾ ਹੋਣ ਜਿਹਨੂੰ
ਡੀਸੀ ਮੈਮ, ਗੱਲ ਸੁਣੋ। ਡਿਪਟੀ ਸਾਹਿਬ ਨੇ ਉੱਤੇ ਕਿਹਾ ਸੀ ਪਰਸੋਂ ਹਰ ਹਾਲਤ ਦੇ ਵਿੱਚ ਫੜਿਆ ਹੋਇਆ ਹੋਊਗਾ ਵੀ ਅ- ਅੰਦਰ ਹੋਊਗਾ ਉਹ ਰਣਧੀਰ ਸਿੰਘ। ਹੁਣ ਇਹਨਾਂ ਦੇ ਉੱਪਰ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਕੀ ਪ੍ਰੈਸ਼ਰ ਹੈ, ਹੁਣ ਸਾਨੂੰ ਨਹੀਂ ਪਤਾ। ਦੇਖੋ ਡਿਪਟੀ ਸਾਹਿਬ, ਤੁਸੀਂ ਅਸੀਂ ਤੁਹਾਡੇ ਤੇ ਯਕੀਨ ਕੀਤਾ ਸੀ ਉਸ ਦਿਨ, ਪਰ ਤੁਸੀਂ ਅਸੀਂ ਤੁਹਾਡੇ ਤੇ ਬਿਲਕੁਲ ਹੁਣ ਯਕੀਨ ਨਹੀਂ ਕਰਦੇ ਹੈਗੇ। ਤੁਸੀਂ ਜਾਂ ਤੁਸੀਂ ਸਾਨੂੰ ਉੱਤੇ ਕਿਹਾ ਸੀ ਵੀ ਤੀਸਰੇ ਦਿਨ ਅੰਦਰ ਹੋਊ ਹਰ ਹਾਲਤ।
ਉਹ ਸੌ ਪਰਸੈਂਟ ਅੰਦਰ ਜਾਊਗਾ ਜਾਊਗਾ।
ਜੁਡੀਸ਼ੀਅਲ ਇਨਕੁਆਇਰੀ ਮਾਰਕ ਕਰੋ ਮੈਡਮ ਨਾਲ ਦੀ ਨਾਲ ਇਹਨਾਂ ਦੀ, ਠੀਕ ਹੈ ਜੀ।
ਇਹ ਪਹਿਲਾ ਸਟੈਪ ਚਾਹੀਦਾ ਸਾਨੂੰ।
ਪੁਲਿਸ ਦੇ ਹੋਣੀ ਸਾਨੂੰ ਜੋ ਸਿਟਿੰਗ ਜੱਜ ਨੇ, ਜੋ ਹਾਈਲੀ ਉਹਨਾਂ ਦੇ ਹੈਗੇ ਨੇ, ਹਾਈ ਕੋਰਟ 'ਚ ਹੈਗੇ ਆ, ਕਿਤੇ ਵੀ ਹੈਗੇ ਆ, ਜਿਹੜੇ ਸੀਨੀਅਰ ਹੈਗੇ ਆ, ਉਹਨਾਂ ਤੋਂ ਮਾਰਕ ਕਰਵਾ ਕੇ ਉਹ ਇਸ ਦੀ ਸਾਰੀ ਜਿਹੜੀ ਇਨਕੁਆਇਰੀ ਹੈ ਉਹਦੇ 'ਚ ਮਾਰਕ ਕਰਵਾ ਕੇ ਸਾਨੂੰ ਦੱਸੋ।
ਔਰ ਇਹਦੀ ਜ਼ਮਾਨਤ ਦੇ ਵਿੱਚ ਕੋਈ ਵੀ ਮਤਲਬ ਜਿਹੜਾ ਹੈ ਸਰਕਾਰੀ ਤੰਤਰ ਨਹੀਂ ਆਉਣਾ ਚਾਹੀਦਾ। ਇੱਕ ਤਾਂ ਇਹਦੀ ਜ਼ਮਾਨਤ ਕਰਾ ਦਿਓ, ਠੀਕ ਹੈ।
ਜਿਹੜੇ ਪਰਿਵਾਰਾਂ ਨੂੰ ਅੱਜ ਡੀ ਸਾਹਿਬ ਜਾਂ ਅਸੀਂ ਮਿਲਣ ਆਏ ਹੈਗੇ ਆ, ਉਹਦੇ ਵਿੱਚ ਬੇਸਿਕਲੀ ਉਹਨਾਂ ਦੀਆਂ ਜਿਹੜੀਆਂ ਕੋਈ ਆਬਵੀਅਸਲੀ ਉਹਨਾਂ ਦਾ ਦੁੱਖ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਵੱਡਾ ਹੈ ਤੇ ਬਟ ਉਹਨਾਂ ਤੋਂ ਅਸੀਂ ਇਹੀ ਅ, ਪੁੱਛਣ ਆਏ ਸੀ ਜੇ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਉਹਨਾਂ ਦੀ ਕੋਈ ਡਿਮਾਂਡ ਹੈਗੀ ਹੈ ਤਾਂ ਉਹਦੀ ਅਸੀਂ ਕੁਝ ਜੋ ਉਹਦੇ ਵਿੱਚ ਸਪੋਰਟ ਕਰ ਸਕਦੇ ਉਹ ਕਰ ਸਕੀਏ। ਤੇ ਉਹਨਾਂ ਦੀ ਮੇਨ ਡਿਮਾਂਡ ਜਿਹੜੀ ਹੈ ਇਹੀ ਹੈ ਕਿ ਟਿੱਪਰ ਵਾਲਾ ਜਿਹੜਾ ਉਹ ਬੰਦਾ ਹੈਗਾ ਇੱਕ।
ਰਣਧੀਰ ਸਿੰਘ ਹੈਗਾ, ਉਹਨੂੰ ਉਹਦੀ ਅਰੈਸਟ ਜਿਹੜੀ ਹੈ, ਉਹ ਸਿਰਫ ਉਹਦੀ ਅਰੈਸਟ ਹੈਗੀ ਹੈ, ਉਹ ਅਰੈਸਟ ਜਿਹੜੀ ਪਾ ਦਿੱਤੀ ਜਾਵੇ। ਇੱਕ ਐਡੀਸ਼ਨਲ ਮੰਗ ਰੱਖੀ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਹੁਣ ਇਹ ਜੁਡੀਸ਼ੀਅਲ ਇਨਕੁਆਇਰੀ ਮਾਰਕ ਕਰ ਦਿੱਤੀ ਜਾਵੇ। ਸੋ ਇਹਦੇ ਲਈ ਸਰਕਾਰ ਨੂੰ ਉੱਪਰ ਲਿਖ ਕੇ ਭੇਜ ਦਿੱਤਾ ਜਾਊਗਾ ਕਿ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਹੈ ਤੇ ਸਰਕਾਰ ਵੱਲੋਂ ਮਾਰਕ ਕੀਤੀ ਜਾਵੇ। ਅਸੀਂ ਪੂਰੀ ਆਪਣੀ ਤਰਫ ਤੋਂ ਕੋਸ਼ਿਸ਼ ਕਰ ਰਹੇ ਹਾਂ ਗ੍ਰਿਫਤਾਰੀ ਕਰਵਾਉਣ ਦੀ ਤੇ ਐਵੇਂ ਦੀ ਕੋਈ ਗੱਲ ਨਹੀਂ, ਐਫਰਟਸ ਟੀਮ ਸਾਰੀਆਂ ਹਰ ਪ੍ਰਕਾਰ ਦੀਆਂ ਲੱਗੀਆਂ ਹੋਈਆਂ ਨੇ, ਹਰ ਸਾਈਡ ਤੋਂ ਪੁਲਿਸ ਜਿਹੜੀ ਹੈਗੀ ਆ ਗ੍ਰਿਫਤਾਰੀ ਵੱਲੋਂ ਕੋਸ਼ਿਸ਼ ਕਰ ਰਹੀ ਹੈ।
ਅਸੀਂ ਡੀਸੀ ਮੈਡਮ ਆਏ ਸੀ, ਇੱਕ ਮਹੀਨੇ ਬਾਅਦ ਉਹ ਆਏ ਸੀ ਤੇ ਜਿਹੜਾ ਸਾਡੇ ਘਰ ਉਹਨਾਂ ਦੇ ਮੈਂਬਰਾਂ ਦੇ ਵਿੱਚ ਗੁੱਸਾ ਸੀ, ਉਹ ਤੁਸੀਂ ਦੇਖ ਹੀ ਲਿਆ ਹੋਣਾ, ਹੁਣ ਤੱਕ ਨਿਊਜ਼ ਬਹੁਤ ਚੱਲ ਚੁੱਕੀ ਹੈ। ਤੁਹਾਨੂੰ ਪਤਾ ਹੈ ਵੀ ਸਰਕਾਰ ਕੋਲ, ਪ੍ਰਸ਼ਾਸਨ ਕੋਲ ਸਿਰਫ ਇੱਕੋ ਇੱਕ ਗੱਲ ਹੁੰਦੀ ਹੈ, ਉਹ ਹੈ ਆਸ਼ਵਾਸਨ। ਉਹ ਅਸੀਂ ਪਹਿਲਾਂ ਵੀ ਬੜੀ ਵਾਰੀ ਲੈ ਚੁੱਕੇ ਹਾਂ, ਬੜੇ ਬੰਦਿਆਂ ਤੋਂ ਆਸ਼ਵਾਸਨ ਲੈ ਚੁੱਕੇ ਹਾਂ, ਬੜੇ ਤਰੀਕੇ ਨਾਲ ਆਸ਼ਵਾਸਨ ਲੈ ਚੁੱਕੇ ਹਾਂ। ਸੋ ਮੈਂ ਬਾਰ-ਬਾਰ ਸਾਰਿਆਂ ਨੂੰ ਔਰ ਉਹਨਾਂ ਨੂੰ ਵੀ ਇਹੀ ਕਿਹਾ ਕਿ ਸਾਡੀ ਜਦ ਤੱਕ ਮੰਗ ਪੂਰੀ ਨਹੀਂ ਹੁੰਦੀ, ਰਣਧੀਰ ਸਿੰਘ ਨੂੰ ਗ੍ਰਿਫਤਾਰ ਕਰਨ ਦੀ ਮੰਗ ਪੂਰੀ ਨਹੀਂ ਹੁੰਦੀ, ਉਦੋਂ ਤੱਕ ਹੁਣ ਅਸੀਂ ਕੋਈ ਨਵਾਂ ਆਸ਼ਵਾਸਨ ਜਿਹੜਾ ਉਹ ਲੈਣਾ ਨਹੀਂ ਹੈ। ਸੋ ਸਾਡੀ ਜਿਹੜੀ ਕੱਲ੍ਹ ਦੀ ਕਾਲ ਹੈ ਧਰਨੇ ਦੀ, ਉਹ ਐਜ਼ it is ਬਰਕਰਾਰ ਹੈ।
ਕਿੰਨੇ ਵਜੇ ਤੱਕ ਕਾਲ ਬੰਦ ਕਰਾ ਮਤਲਬ ਜਾਮ ਲਾਣਾ?
ਇਸ ਸਵੇਰੇ ਨੌ ਵਜੇ ਸਾਰਿਆਂ ਨੂੰ ਬੇਨਤੀ ਹੈ ਕਿ ਮਾਤਾ ਰਾਣੀ ਚੌਂਕ ਨੇੜੇ ਤਹਿਸੀਲ ਕੰਪਲੈਕਸ ਪਹੁੰਚੋ। ਉੱਥੋਂ ਆਪਾਂ ਇੱਕ ਵੱਡਾ ਹਜੂਮ ਲੈ ਕੇ ਭਾਖੜਾ ਦਾ ਪੁਲ ਜਿਹੜਾ ਹੈ ਪਟਿਆਲਾ Samana ਰੋਡ ਜਾਮ ਕਰਾਂਗੇ ਤੇ ਭਾਖੜਾ ਦੇ ਪੁਲ ਤੇ ਧਰਨਾ ਲਗਾਵਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.